ਗੁਰਬਾਣੀ ਸੰਵਾਦ ਵਿਦ ਭਾਈ ਜਸਪੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਮੱਲੋਵਾ ਜੀ ਦਾ ਖਾਲਸਾ ਬਾਗੀ ਜੀ ਕੀ ਫਤਿਹ ਇਹ ਦੋਨਾਂ ਚੈਨਲਾਂ ਤੇ ਅਸੀਂ ਸਿੱਖ ਫਲਸਫੀ ਤੇ ਥੀਓਲੋਜੀ ਬਾਰੇ ਤੇ ਗੁਰਬਾਣੀਆਂ ਅਨੁਸਾਰ ਉਹਨਾਂ ਦੇ ਅਰਥ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸਾਡੇ ਕਲਚਰਲ ਹੋਰ ਚੀਜ਼ਾਂ ਦੀ ਵੈਲਿਊਜ਼ ਹੈਗੀਆਂ ਉਹ ਕਿਸ ਤਰੀਕੇ ਨਾਲ ਚੇਂਜ ਹੋਈਆਂ ਜਾਂ ਜਾਨ ਸੀ ਗੁਰਬਾਨੀਆਂ ਦੇ ਆਸ਼ੇ ਤੇ ਅਸੀਂ ਪੂਰਾ ਆਪਣਾ ਜੀਵਨ ਬਿਤਾ ਸਕੀਏ ਅਵੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ ਭਾਈ ਸਾਹਿਬ ਤੁਹਾਡਾ ਸਵਾਗਤ ਹੈ ਜੀ ਵਾਗੋ ਜੀ ਦਾ ਪਨਵਾਅ ਤੇ ਕੀਫਤ ਤੇ ਅਸੀਂ ਪਿਛਲਾ ਜਿਹੜਾ ਐਪੀਸੋਡ ਕੀਤਾ ਸੀ ਉਹ ਯੁਗਾਂ ਦੇ ਉੱਤੇ ਕੀਤਾ ਸੀ ਔਰ ਯੁਗਾਂ ਦੇ ਉੱਤੇ ਅਸੀਂ ਗੱਲਬਾਤ ਅੱਗੇ ਵਧਾ ਰਹੇ ਹਾਂ ਅਸੀਂ ਸ਼ਬਦ ਲੱਤਾ ਸੀ ਪਰ ਰਵਿਦਾਸ ਦੀ ਇੱਕ ਸ਼ਬਦ ਚੱਲ ਰਿਹਾ ਹੈ ਜਿ ਦੇਚੋ ਅਸੀਂ ਪਹਿਲੇ ਯੋਗ ਬਾਰੇ ਅਸੀਂ ਆਲਰੇਡੀ ਗੱਲ ਕੀਤੀ 346 ਪੇਜ ਦੇ ਉੱਤੇ ਹੈਗਾ ਸੋ ਉਸੇ ਸ਼ਬਦ ਨੂੰ ਅਸੀਂ ਅੱਗੇ ਵਧਾਵਾਂਗੇ ਕਿਉਂਕਿ ਅਸੀਂ ਉਹਨੂੰ ਰੋਕ ਲਿਆ ਸੀ ਵਿੱਚ ਤੇ ਉਹਦੀ ਵਿਆਖਿਆ ਚੱਲ ਰਹੀ ਸੀ ਤੇ راہਵ ਦੀ ਪੰਕਤੀ ਮੁਤਾਬਿਕ ਅਸੀਂ ਸਿਰੋ ਪਹਿਲੇ ਪਦੇ ਦੀ ਵਿਆਖਿਆ ਕੀਤੀ ਸੀ ਮੈਂ ਚਾਹਾਂਗਾ ਕਿ ਪਹਿਲੇ ਉਹਨੂੰ ਅਸੀਂ ਸ਼ੁਰੂ ਕਰੀਏ ਤੇ ਫਿਰ ਉਹਦੇ ਵਿੱਚੋਂ ਅਸੀਂ ਹੋਰ ਜਿਹੜੇ ਕੁਐਸਚਨਸ ਹੈਗੇ ਆ ਉਹ ਨਿਕਲਦੇ ਜਾਣਗੇ ਸੋ ਤੁਸੀਂ ਅੱਗੇ ਉਹਨੂੰ ਅ ਜੀ ਸ਼ਬਦ ਜਾਂ ਸ਼ੁਰੂ ਦੀਆਂ ਪੰਕਤੀਆਂ ਆਪਾਂ ਫਿਰ ਜਿਹੜੇ ਲੜੀ ਜੋੜ ਲਈਏ ਫਿਰ ਪੁੱਲ ਲੜੀ ਜੋੜ ਕਜੀ ਸਾਜੁਗ ਸਤ ਤੇਤਾ ਜਗੇ ਦਵਾਪੁਰ ਪੂਜਾ ਚਾਰ ਠੀਕ ਹੈ ਤੀਨੋਂ ਜੋ ਤੀਨੋਂ ਜਿਹੜੇ ਕਲ ਕੇਵਲ ਨਾਮ ਆਧਾਰ ਰਾਈਟ ਧਿਆਨ ਰੱਖੀ ਇਹਦੇ ਵਿੱਚ ਕੁਰਬਾਨੀ ਦਾ ਜਿਹੜਾ ਸੱਚਾ ਉਹਦੀ ਗੱਲ ਨਹੀਂ ਕੀਤੀ ਹੋਈ ਰਾਈਟ ਜੋ ਪ੍ਰਚਲਿਤ ਖਿਆਲ ਆ ਪੁਰਾਣਾ ਦਾ ਉਹ ਦੱਸਿਆ ਜੁਗਾ ਸੰਬੰਧੀ ਇਹ ਉਹਦੀ ਗੱਲ ਆ ਕਿ ਜਿਨ੍ਹਾਂ ਨੇ ਐਸਾ ਮੰਨਿਆ ਕੇ ਸਤਜੁਗ ਦੇ ਵਿੱਚ ਜਿਹੜਾ ਸੀਗਾ ਆ ਧਰਮ ਸੀ ਦੁਆਪਰ ਤਰੇਤੇ ਵਿੱਚ ਆ ਸੀਗਾ ਦੁਆਬਰ ਵਿੱਚ ਆ ਤੇ ਕਲਯੁਗ ਵਿੱਚ ਆ ਜਿਵੇਂ ਇਥੇ ਆਖਿਆ ਸਤਜੁਗ ਸਤ ਸੱਦ ਦਾ ਭਵੇਂ ਕੁਝ ਸੱਚੀਕਾ ਕਰਨ ਦਾਣਾਤ ਕੀਤਾ ਪਰ ਵਿਦੇਈ ਦਾ ਪ੍ਰਚਲਨਤਾ ਉਹ ਸੱਚ ਤੂ ਆ ਸਤ ਤੇਤਾ ਜਗਿ ਜਗਿੰਦੁਬਾ ਜੱਗ ਜਿਹੜੇ ਜੱਗ ਤੇਤੇ ਯੁਗ ਵਿੱਚ ਯੁਗਾਂ ਦੀ ਪ੍ਰਧਾਨਤਾ ਸੀਗੀ ਇਹ ਜਿਵੇਂ ਆਪ ਪਹਿਲੇ ਐਪੀਸੋਡ ਗੱਲ ਕੀਤੀ ਆ ਕਿ ਇਹ ਜੋ ਉਸ ਸਮੇਂ ਜਿਨ੍ਹਾਂ ਨਾਲ ਗੱਲਬਾਤ ਹੋ ਰਹੀ ਹੈ ਜਿਹੜਾ ਗੱਲਬਾਤ ਹੁੰਦਾ ਉਹ ਜਿਹੜਾ ਉਸ ਸਮੇਂ ਚੁਗਰਦਾ ਜਿਹੜੇ ਲੋਕ ਛੁਗਾ ਵਿੱਚ ਇਸ ਤਰ੍ਹਾਂ ਨਾਲ ਵਿਸ਼ਵਾਸ ਕਰਦੇ ਆ ਉਹਨਾਂ ਨੇ ਯੁਗਾਂ ਨੂੰ ਜੋ ਤਰਤੀਬ ਦਿੱਤੀ ਹੋਈ ਆ ਕਿ ਇਸ ਯੁਗ ਵਿੱਚ ਆ ਧਰਮ ਸੀਗਾ ਜੋ ਉਹ ਮਨਿ ਬੈਠੇ ਆ ਉਸ ਨੂੰ ਹੀ ਲੈ ਕੇ ਗੱਲ ਆਖੀ ਹੋਈ ਆ ਕੋਈ ਉਸ ਸਮੇਂ ਉਸ ਸਮੇਂ ਵੀ ਸੀ ਜਿਹੜੇ ਕਿ ਯੁਗਾਂ ਦਾ ਭਾਵ ਇਸ ਰੂਪ ਵਿੱਚ ਨਹੀਂ ਸੀ ਲੈਂਦੇ ਤੁਸੀਂ ਜਿਵੇਂ ਫਿਰੇ ਸ਼ਬਦ ਦੁਹਰਾ ਰਹੇ ਆ ਕਿ ਸਾਨੂੰ ਇਹ ਗੱਲ ਹਮੇਸ਼ਾ ਧਿਆਨ ਵਿੱਚ ਰੱਖਣ ਦੀ ਲੋੜ ਆ ਜਦੋਂ ਗੁਰਬਾਣੀ ਵਿੱਚ ਕੋਈ ਇਹੋ ਜਿਹਾ ਪੱਖ ਦਰਸਾਇਆ ਗਿਆ ਤੋ ਤੀਤਾ ਜਗ ਇ ਤ੍ਰਿਤੀ ਵਿੱਚ ਜਗ ਜਿਹੜੇ ਜਾਗ ਇਹਨਾਂ ਦੀ ਪ੍ਰਧਾਨਤਾ ਪ੍ਰਧਾਨਤਾ ਸੀ ਉਹ ਦੁਆਬਰ ਪੂਜਾ ਆਚਾਰ ਉਹ ਦੁਆਬਰ ਯੁਗ ਵੀ ਜਿਹੜਾ ਪੂਜਾ ਆਚਾਰ ਜਿਹੜਾ ਸੀਗਾ ਦੇਵਤਿਆਂ ਦੀ ਖਾਸ ਹੋਰ ਦੇ ਵਿਸ਼ੇਸ਼ ਤੋ ਤੇ ਪੂਜਾ ਦਾ ਕਨਸੈਪਟ ਸੀ ਸੰਕਲਪ ਸੀਗਾ ਤੀਨੋਂ ਜੋ ਤੀਨੋਂ ਦੇੜੇ ਇਹਦੇ ਤਿੰਨ ਯੁਗ ਗਏ ਆ ਇਹਦੇ ਸਾਦੁਗੁ ਤ੍ਰੇਤਾ ਦੁਆਪਰ ਇਨਾਂ ਜੁਗਾਂ ਵਿੱਚ ਇਹ ਜਿਹੜਾ ਧਰਮ ਦ੍ਰਿੜ ਕਰਵਾਇਆ ਜਾ ਰਿਹਾ ਸੀ ਠੀਕ ਜਿਹੜਾ ਕਲ ਕੇਵਲ ਨਾਮ ਆਧਾਰ ਉਹ ਜਿਹੜਾ ਕਲਯੁਗ ਜਿਹਨੂੰ ਕਹਿੰਦੇ ਆ ਇਹਦੇ ਵਿੱਚ ਕੇਵਲ ਨਾਮ ਦਾ ਆਸਰਾ ਨਾਮ ਦਾ ਆਧਾਰ ਆ ਇਥੇ ਜਿਹੜਾ ਗੁਰਬਾਣੀ ਦਾ ਇਹ ਸੱਚ ਨਹੀਂ ਜੋ ਆਖਿਆ ਜਾ ਰਿਹਾ ਇਹ ਸੱਚ ਉਸ ਸਮੇਂ ਮੰਨਿਆ ਜਾ ਰਿਹਾ ਸੀ ਪ੍ਰਚਲਿਤ ਸੀ ਸਾਰਿਆਂ ਵੱਲੋਂ ਨਹੀਂ ਬਲਕਿ ਜਿਹੜੇ ਇਸ ਵਿੱਚ ਵਿਸ਼ਵਾਸ ਕਰਦੇ ਆ ਕਾਤ ਦੇ ਪੁਰਾਣਾ ਦੇ ਲੇਖਕ ਆ ਜਾਂ ਮਹਾਭਾਰਤ ਆ ਰਮਾਇਣ ਦੇ ਲੇਖਕ ਆ ਉਹਨਾਂ ਨੇ ਆਪੋ ਆਪਣ ਢੰਗ ਨਾਲ ਇਹਨਾਂ ਯੁੱਗਾਂ ਦੀ ਵਿਆਖਿਆ ਕੀਤੀ ਹੋਈ ਆ ਬਿਲਕੁਲ ਇਹ ਜਿਹੜੀ ਆ ਇਸ ਨੂੰ ਹੀ ਧਿਆਨ ਵੀ ਰੱਖ ਕੇ ਗੁਰਬਾਣੀ ਦਾ ਇਹ ਸੱਚ ਇਸ ਨੂੰ ਦ੍ਰਿੜ ਕਰਵਾਇਆ ਜਾ ਰਿਹਾ ਪਰਛਾਦ ਫਿਰਦੂਰਾ ਦੇਵਾਂਗੇ ਇਹ ਗੁਰਬਾਣੀ ਦਾ ਸੱਚ ਨਹੀਂ ਨਹੀਂ ਅਸੀਂ ਅੱਗੇ ਵੀ ਕਈ ਵਾਰ ਕਈ ਸ਼ਬਦਾਂ ਵਿੱਚ ਅਸੀਂ ਕਹਿ ਸਕਦੇ ਹਾਂ ਈਵਨ ਕਬੀਰ ਜੀ ਦੇ ਸ਼ਬਦ ਅਸੀਂ ਯੂਜ਼ ਕੀਤੇ ਜੋ ਤੇ ਉਹਨਾਂ ਨੂੰ ਦੱਸਿਆ ਸੀ ਕੀ ਪ੍ਰਚਲਿਤ ਕੀਆ ਤੇ ਫਿਰ ਅਸੀਂ ਕਿਦਾਂ ਅਲਟੀਮੇਟ ਗੁਰਬਾਣੀ ਦਾ ਸੱਚ ਕੀਆ ਇਹ ਬਹੁਤ ਸਹੀ ਤੰਬੜੇ ਬ੍ਰੋਣ ਵਰਤਿਆ ਗਿਆ ਆ ਇਹ ਵਰਤਿਆ ਗਿਆ ਕਿਹੜਾ ਆਸਾ ਕਿ ਵਾਰ ਵਿੱਚ ਇੱਕ ਸ਼ਲੋਗਾ ਕਿ ਮੁਸਲਮਾਨਾਂ ਨੂੰ ਸੂਤ ਸ਼ਰੀਅਤ ਪੜ ਪੜ ਕਰੇ ਵਿਚਾਰ ਬੰਦੇ ਸੇ ਜੇ ਪਵੇਂ ਵਿੱਚ ਬੰਦੀ ਵੇਖਣ ਕੋ ਦੀਦਾਰ ਹਾਂ ਉਹਨ ਇੱਥੇ ਜਿਹੜਾ ਇਹ ਵਖੋ ਵਕਰੇ Hindu ਧਰਮ ਦੇ ਕੋਈ ਸੈਕਟ ਜਿਹੜੇ ਆ ਮੁਸਲਮਾਨ ਇਸਲਾਮ ਦੇ ਨਾਲ ਵਿਸ਼ਵਾਸ ਰਖਸਵੰਦ ਰੱਖਣ ਵਾਲਿਆਂ ਦੇ ਜੋਗੀਆਂ ਦੇ ਜਿਹੜੀਆਂ ਪਹਿਲੀਆਂ ਜਿਹੜੀਆਂ ਪੰਕਤੀਆਂ ਜਿਹੜੇ ਸ਼ਲੋਕ ਦੀਆਂ ਇਹਨਾਂ ਵਿੱਚ ਇਹਨਾਂ ਮਤਾਂ ਦਾ ਜ਼ਿਕਰ ਕੀਤਾ ਹੋਇਆ ਔਰ ਗੁਰੂ ਸਾਹਿਬ ਅਖੀਰ ਵਿੱਚ ਆਪਣਾ ਮਾਧਰ ਸਾਰੇ ਆ ਇੱਥੇ ਵੀ ਜਿਨ੍ਹਾਂ ਨੇ ਭਲੇਖਾ ਖਾਧਾ ਉਹਨਾਂ ਦੀ ਜਿਹੜੀ ਪਹਿਲੀ ਪੰਕਤੀ ਆ ਉਹਦੇ ਸਮਝ ਲਿਆਵੇ ਕਿ ਸਲਾਮ ਦੇ ਪੈਰੋ ਪਾਰਾਂ ਵਾਰੇ ਆ ਹਾਂਜੀ ਔਰ ਦੂਜੀ ਪੰਕਤੀ ਬਾਰੇ ਮੰਨੇ ਆ ਕਿ ਇਹ ਗੁਰਬਾਣੀ ਦੇ ਸੱਜ ਦਾ ਹਿੱਸਾ ਕਿ ਬੰਦੇ ਸਿਜ ਪਾਵੇਂ ਬੰਦੀ ਵੇਖਣ ਕੋ ਦੀਦਾਰ ਨਹੀਂ ਇਹ ਜਿਹੜਾ ਵਿਸ਼ਵਾਸ ਆ ਮਨਉਤ ਆ ਭਰਨਾ ਇਹ ਇਸਲਾਮ ਵਿੱਚ ਵਿਸ਼ਵਾਸ ਰੱਖਣ ਵਾਲੇ ਵੀਰਾਂ ਭੈਣਾਂ ਦਾ ਹੀ ਆ ਕਿ ਅਸਲ ਵਿੱਚ ਜਿਹੜੇ ਸ਼ਰਧ ਵਿੱਚ ਵਿਸ਼ਵਾਸ ਰੱਖਦੇ ਸ਼ਰਧ ਦੇ ਪਵੰਦਾ ਰੱਬ ਨੂੰ ਦੇਖਣ ਦੇ ਚਾਹਵਾਨ ਆ ਅਸਲ ਵਿੱਚ ਉਹੀ ਜਿਹੜੇ ਸ਼ਰਧ ਦੇ ਪਵੰਦ ਰਹਿ ਕੇ ਉਹ ਕਦੋਂ ਪੁੱਢਦੇ ਆ ਉਹੀ ਪਰਵਾਣ ਚੜਦੇ ਆ ਉਹੀ ਅਸਲ ਇਨਸਾਨ ਆ ਉਹੀ ਉਸ ਨਾਲ ਜੁੜ ਸਕਦੇ ਆ ਉਸ ਨੂੰ ਮਿਲ ਸਕਦੇ ਆ ਇਹ ਉਹਨਾਂ ਦੀ ਗੱਲ ਕਰ ਰਹੀ ਉਹ ਗੁਰਬਾਣੀ ਵਿੱਚ ਇਹ ਟੰਗ ਬਹੁਤ ਥਾਂ ਵਰਦਿਆ ਗਿਆ ਕਿ ਜਿੱਥੇ ਗੁਰੂ ਸਾਹਿਬਾਨ ਖਾਲਸਾਪੁਰ ਦੇ ਜਿਹੜੇ ਇਸ ਚੀਜ਼ ਦੀ ਗੱਲ ਚਰਚਾ ਕਰ ਰਹੇ ਆ ਬਾਣੀਕਾਰ ਤਾਂ ਪਹਿਲਾਂ ਜਿਹੜੇ ਪ੍ਰਚਲਿਤ ਮਤਾ ਮਨੋਤਾ ਉਹਦਾ ਜ਼ਿਕਰ ਕਰਕੇ ਫਿਰ ਅਖੀਰ ਵਿੱਚ ਆਪਣਾ ਮਤ ਦਰਸਾਉਂਦੇ ਆ ਤਾਂ ਇੱਥੇ ਵੀ ਜਿਹੜੀ ਗੱਲ ਆ ਇਹ ਇਹੀ ਜਿਹੜਾ ਸੱਚ ਆ ਇਹ ਸੱਜ ਦ੍ਰਿੜ ਕਰਵਾਇਆ ਗਿਆ ਖਾਸ ਤੌਰ ਤੇ ਜਿਹੜੇ ਸ਼ਬਦ ਜਿਹੜੇ ਪਹਿਲੇ ਪਦੇ ਜਿਹੜੇ ਆ ਜਿਹੜੇ ਪਹਿਲੇ 4 ਪਦੇ ਜਿਹੜੇ ਆ ਇਹਨਾਂ 4 ਪਦਿਆਂ ਵਿੱਚ ਜੋ ਪ੍ਰਚਲਿਤ ਮਨੋਤਾ ਉਹਨਾਂ ਮਨੋਤਾਾਂ ਸੰਬੰਧੀ ਹੀ ਚਰਚਾ ਕੀਤੀ ਗਈ ਆ हां ਇਸ ਤੋਂ ਅਗਲਾ ਜਿਹੜਾ ਗੁਰਬਾਣੀ ਦੇ ਸੱਚ ਦਾ ਸ਼ੁਰੂਆਤ ਹੁੰਦੀ ਆ ਠੀਕ ਔਰ ਇਸ ਅਖੀਰ ਵਿੱਚ ਫਿਰ ਜਿਹੜੀ ਉਹ ਗਲਤੜਡ ਕਰਵਾਈ ਗਈ ਆ ਕਿ ਜਿਹੜੇ ਪ੍ਰਚਲਿਤ ਮਨੋਤ ਆ ਇਸ ਮਨੋਤ ਨਾਲ ਸਹਿਮਤੀ ਨਹੀਂ ਬਾਣੀਕਾਰਾਂ ਦੀ ਬਲਕੇ ਆ ਸਹਿਮਤੀ ਪ੍ਰਗਟ ਕਰਦੇ ਆ ਕਿ ਨਹੀਂ ਜੇਕਰ ਤੁਸੀਂ ਸੱਚਮੁੱਚ ਰੱਬ ਨਾਲ ਨੂੰ ਜੁੜਨ ਨਾਲ ਜੁੜਨਾ ਤਾਂ ਫਿਰ ਤੁਹਾਨੂੰ ਆ ਰਾਹ ਛੱਡ ਕੇ ਆ ਰਾਹ ਅਪਣਾਣਾ ਪਊਗਾ ਤੋਂ ਇਸ ਲਈ ਜਦੋਂ ਇਹ ਆਖਿਆ ਗੇ ਤਿੰਨੋ ਜ ਤਿੰਨੋ ਜੁੜੇ ਕਲ ਕੇਵਲ ਨਾਮ ਆਧਾਰ ਇਸ ਲਈ ਇਹਦਾ راہ ਦੀ ਪੰਕਤੀਸ ਤੋਂ ਅਗੇ ਦਾ ਹੌਦੀਆ ਪੰਕਤੀਆਂ ਜੇਕਰ ਇਹ ਗੁਰਬਾਣੀ ਦੇ ਸੱਚ ਦਾ ਹਿੱਸਾ ਹੁੰਦਾ ਤਾਂ ਫਿਰ ਇਹ راہ ਦੀਆਂ ਪੰਕਤੀਆਂ ਵਿੱਚ ਇੰਜ ਨਾ ਆਖਿਆ ਹੁੰਦਾ ਕਿ ਪਾਰ ਕੈਸੇ ਪਾਈ ਬੋਰੇ ਮੋਸੂ ਕੋ ਨਾ ਕਹ ਸਮਝਾਏ ਜਾਤੇ ਆਵਾ ਗਵਨ ਬੁਲਾਈ ਕਿ ਜਿਹੜਾ ਜਿਹੜਾ ਤੁਸੀਂ ਮੰਨੀ ਬੈਠੇ ਹੋ ਕਿ ਸਾਜੁਗ ਵਿੱਚ ਆਹ ਧਰਮ ਦੀ ਪ੍ਰਧਾਨਤਾ ਸੀ ਤਿਰੇਤੇ ਵਿੱਚ ਆ ਸੀ ਦਵਾਪੁਰ ਵਿੱਚ ਆ ਸੀ ਕਲਯੁਗ ਵਿੱਚ ਆ ਤਾਂ ਜੇਕਰ ਜੋ ਤੁਸੀਂ ਮੰਨੀ ਬੈਠੇ ਹੋ ਇਹ ਸੱਚ ਹੁੰਦਾ ਤਾਂ ਫਿਰ ਮਨੁੱਖ ਸੱਚਮੁੱਚ ਉਸ ਨਾਲ ਜੁੜ ਸਕਦਾ ਪਰ ਮੇਰਾ ਸੰਸਾਰ ਦੂਰ ਨਹੀਂ ਹੋਇਆ ਮੈਨੂੰ ਕੋਈ ਸਮਝਾ ਨਹੀਂ ਸਕਿਆ ਕਿ ਇਹ ਕਿਵੇਂ ਸੰਭਵ ਆ ਕਿ ਫਲਾਣੇ ਸਮੇਂ ਰੱਬ ਨਾਲ ਜੁੜਨ ਦਾ ਆ ਸਾਧਨ ਸੀਗਾ ਫਿਰ ਇਸ ਫਲਾਣੇ ਸਮੇਂ ਵਿੱਚ ਰੱਬ ਨਾਲ ਜੁੜਨ ਦਾ ਆ ਸਾਧਨ ਸੀਗਾ ਫਿਰ ਜਿਹੜਾ ਵਕਤ ਸਮਾ ਆਇਆ ਉਹਦੇ ਵਿੱਚ ਰੱਬ ਨਾਲ ਜੁੜਨ ਦਾ ਆ ਸਾਧਨ ਬਣ ਗਿਆ ਕਹਿੰਦੇ ਵੀ ਇਹਨਾਂ ਸਾਧਨਾਂ ਨਾਲ ਪਵ ਸਾਗਰ ਤੋਂ ਪਾਰ ਨਹੀਂ ਲੰਘਿਆ ਜਾ ਸਕਦਾ ਇਸ ਲਈ ਆਖਿਆ ਕਿ ਮਉਸੋਂ ਕੋ ਨਾ ਕਹ ਸਮਝਾਏ ਜਾਂ ਤੇ ਆਵਾ ਗਵਨ ਵਿਲਾਏ ਕਿ ਜਿਹਦੇ ਨਾਲ ਆਵਾ ਗਵਨ ਮਿਟ ਸਕਦਾ ਉਹ ਮੈਨੂੰ ਗੱਲ ਕੋਈ ਦ੍ਰਿੜ ਨਹੀਂ ਕਰਵਾ ਸਕਿਆ ਵਿੱਚ ਥੋੜਾ ਜਿਹਾ ਵਿਅੰਗ ਕਰਨ ਲੱਗਾ ਉਹ ਕਾ ਇਹ ਨਾਲ ਰਿਲੇਟਡ ਨਹੀਂ ਹੈ ਜਿਹੜਾ ਸਾਡਾ ਅੱਜ ਕੱਲ ਜ਼ਮਾਨਾ ਚੱਲ ਪਿਆ ਆਈਟੀ ਦਾ ਤੇ ਆਉਣ ਵਾਲੇ ਚ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਚੱਲ ਪਿਆ ਕੀ ਕੱਲ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਨਾਲ ਰੱਬ ਪਾਇਆ ਜਾ ਸਕਦਾ ਕੋਈ ਨਵਾਂ ਯੋਗ ਆ ਜਾਏਗਾ ਨਹੀਂ ਦੇਖੋ ਜਿਹੜਾ ਗੁਰਬਾਣੀ ਦਾ ਸੱਚ ਆ ਵੈਸੇ ਇਹ ਇਹ ਅੱਜ ਦੇ ਕੰਟੈਕਟ ਤੇ ਲੈ ਕੇ ਨਹੀਂ ਜੀ ਗੁਰਬਾਣੀ ਦਾ ਸੱਚ ਆ ਉਹ ਸੱਚਦਾ ਵੀ ਰੱਬ ਨਾਲ ਜੁੜਨ ਦਾ ਜਾਂ ਸਚਿਆਰ ਬਣਨ ਦਾ ਆਪਾਂ ਕੀ ਕਿ ਜਿਹੜਾ ਢੰਗ ਆ ਉਹ ਇਕੋ ਸੀ ਹੈ ਅਤੇ ਰਹੇਗਾ ਠੀਕ ਉਹ ਆ ਸੱਚ ਦੀਆਂ ਕਦਰੋ ਕੀਮਤਾਂ ਨੂੰ ਉਹਨਾਂ ਵੈਲਿਊਜ਼ ਨੂੰ ਨਾਦਰ ਕਦਰੋ ਕੀਮਤਾਂ ਨੂੰ ਜਿਨ੍ਹਾਂ ਵਿੱਚ ਰੂਹਾਨੀਅਤ ਆ ਉਹਨਾਂ ਨੂੰ ਜਿਹੜਾ ਉਹ ਅਪਣਾਉਣਾ ਅਮਰੀਦੂਪ ਵਿੱਚ ਉਹੇ ਚਾਹੀ ਤੁਸੀਂ ਸੁਣ ਕੇ ਕਰ ਰਹੇ ਹੋ ਪੜ੍ਹ ਕੇ ਕਰ ਰਹੇ ਹੋ ਦੇਖ ਕੇ ਕਰ ਰਹੇ ਹੋ ਜਿਸ ਵੀ ਸਾਧਨ ਰਾਹੀਂ ਤੁਹਾਡੇ ਅੰਦਰ ਇਹ ਗੱਲ ਘਰ ਘਰ ਜਾਂਦੀ ਆ ਉਹ ਸਾਧਨ ਜਿਹੜਾ ਆਪਨੇ ਆ ਵਿੱਚ ਮੁਬਾਰਕ ਆ ਉਹ ਸਾਧਨ ਨੂੰ ਇਹਦੇ ਵਿੱਚ ਜਿਹੜੇ ਆ ਉਹ ਆਰਟੀਫੀਸ਼ਲ ਆ ਭਵੇਂ ਭਵੇਂ ਸੱਜੇ ਚੰਗੀ ਭਲੀ ਜਾਈਆ ਉਹਦੇ ਚ ਉਹ ਸਵਾਲ ਨਹੀਂ ਗਾ ਸਵਾਲ ਇਹ ਕਿ ਤੁਸੀਂ ਕੀ અપਨਾ ਕੇ ਪ੍ਰੈਕਟੀਕਲੀ ਅਮਲੀ ਦੂਪ ਵਿੱਚ ਨੂੰ ਕਿਸ ਰੂਪ ਵਿੱਚ ਲੈ ਕੇ ਉਹਨੂੰ ਆਪਣੇ ਵਿਵਹਾਰ ਵਿੱਚ ਲਿਆ ਰਹੇ ਹੋ ਠੀਕ ਤੋਂ ਇੱਥੇ ਜਿਹੜੀ ਗੱਲ ਜਿਹੜੀ ਆ ਕੱਲ ਕੇਵਲ ਨਾਮੇ ਆਧਾਰ ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਸਮਝਣ ਵਾਲੀ ਗੱਲ ਆ ਕਿਉਂਕਿ ਜਿਹੜਾ ਗੁਰਬਾਣੀ ਵਿੱਚ ਵੀ ਨਾਮ ਦੀ ਅਕਸਰ ਗੱਲ ਕੀਤੀ ਹੋਈ ਆ ਤਾਂ ਜਦੋਂ ਇਥੇ ਆਖਿਆ ਆ ਕਿ ਕੱਲ ਕੇਵਲ ਨਾਮ ਆਧਾਰ ਤਾਂ ਇਹ ਜਿਹੜਾ ਕੱਲ ਕੇਵਲ ਨਾਮ ਆਧਾਰ ਆ ਇਥੇ ਜਿਸ ਨਾਮ ਦੀ ਗੱਲ ਕੀਤੀ ਗਈ ਆ ਇਹ ਉਹ ਨਾਮ ਨਹੀਂ ਜਿਸ ਨਾਮ ਦੀ ਗੁਰਬਾਣੀ ਵਿੱਚ ਪ੍ਰਧਾਨਤਾ ਜੋ ਇੰਜ ਆਖੀਏ ਕਿ ਨਾਮ ਜਪਣ ਦਾ ਜੋ ਸੰਕਲਪ ਆ ਜੋ ਧਾਰਨਾ ਜੋ ਮਨੋਦ ਗੁਰਬਾਣੀ ਦੀ ਨਾਮ ਸਿਮਰਨ ਵਾਰੇ ਆ ਇਥੇ ਉਸ ਨਾਮ ਦੀ ਗੱਲ ਨਹੀਂ ਆਖੀ ਗਈ ਅਵਾ ਪਹਿਲੇ ਐਪੀਸੋਡ ਵੀ ਗੱਲ ਕੀਤੀ ਸੀਗੀ ਕਿ ਪੁਰਾਣਾ ਵਿੱਚ ਜਦੋਂ ਧਰਮ ਦੇ ਚਾਰ ਪੈਰ ਮੰਨੇਗੇ ਤਾਂ ਇੱਕ ਨੇ ਜਿਹੜਾ ਚੌਥਾ ਮੰਨਿਆ ਜਿਹੜਾ ਜਾਂ ਕਲਯੁਗ ਦਾ ਧਰਮ ਮੰਨਿਆ ਉਹ ਕੀਤਨ ਮੰਨਿਆ ਹਾਂਜੀ ਉਹ ਰਾਮ ਨਾਮ ਦਾ ਕੀਤਨ ਮੰਨਿਆ ਕੀਤਨ ਪ੍ਰਦਾਨਾ ਜਿਹੜਾ ਪਰ ਇੱਥੇ ਜਾਂ ਜੋ ਉਹਨਾਂ ਨੇ ਮੰਨੇ ਆ ਉਹਨਾਂ ਦਾ ਸਭਾਵ ਸਮਝਣ ਲਈ ਸਾਨੂੰ ਗੁਰਬਾਣੀ ਵਿੱਚੋਂ ਇਹ ਪੱਖ ਵੇਖਣਾ ਪਊਗਾ ਜਦੋਂ ਗੁਰਬਾਣੀ ਵਿੱਚ ਜਿਵੇਂ ਉਹ ਹਉ ਦਾ ਕਬੀਰ ਆਰਾਮ ਕਹਿਨ ਮੈਂ ਭੀਦ ਹੈ ਹਾਂਜੀ ਜਿਦਾ ਮੈਂ ਇੱਕ ਵਿਚਾਰ ਸੋਈ ਰਾਮ ਸਭ ਕਹਿ ਸੋਈ ਕੌਤਕ ਹਰ ਨਿਤ ਬੜਾ ਸਪਸ਼ਟ ਹੈ ਕਲੀਅਰ ਹੈ ਪਰ ਉਹਦੇ ਨਾਲ ਤੋਂ ਅਗਲਾ ਸ਼ਲੋਕ ਹੈ ਕਬੀਰ ਆਰਾਮ ਰਾਮ ਕਹੋ ਕਹਿ ਬੇ ਮਾਹ ਬਵੇਖ ਇੱਕ ਅਨੇਕਾ ਮਿਲ ਗਿਆ ਇਕ ਸਮਾਨਾ ਇਕ ਕਈ ਗ੍ਰਾਮ ਜਿਹੜਾ ਉਹ ਆ ਜਿਹੜਾ ਰਾਮਚੰਦਰ ਹੋਰ ਪ੍ਰਕਸੀਮਤ ਪਰ ਜਿਹੜਾ ਇਕਦਮ ਜਿਹੜਾ ਸਾਰੇ ਵਿੱਚ ਸਮਾਇਆ ਹੋਇਆ ਗੁਰਬਾਣੀ ਵਿੱਚ ਜਿਸ ਰਾਮ ਨਾਮ ਦੀ ਗੱਲ ਕੀਤੀ ਹੈ ਉਹ ਉਹ ਰਾਮ ਜਿਹੜਾ ਉਹ ਰਾਮਚੰਦਰ ਜੀ ਤੋਂ ਭਾਵ ਨਹੀਂ ਜਿਸ ਰਾਮ ਨਾਮ ਦੀ ਗੱਲ ਪੁਰਾਣਾ ਵਿੱਚ ਕੀਤੀ ਹੋਈ ਆ ਕਿ ਕਲਯੁਗ ਦਾ ਇਹ ਧਰਮ ਆ ਉਹ ਰਾਮਚੰਦਰ ਜੀ ਦੀ ਇੱਕ ਮੂਰਤੀ ਵਿੱਚ ਉਹਦੀ ਕਲਪਨਾ ਕਰ ਇੱਕ ਵਿਸ਼ਵਾ ਜਿਹੜਾ ਉਹ ਪੈਦਾ ਕਰਕੇ ਇੱਕ ਧਾਰਨਾ ਬਣਾ ਕੇ ਉਹਦੇ ਵਿੱਚ ਉਹਦੀ ਕਲਪਨਾ ਕਰਕੇ ਉਹਦੀ ਪੂਜਾ ਦਾ ਜਿਹੜਾ ਵਿਧਾਨ ਆ ਉਹਨੂੰ ਰਾਮ ਨਾਮ ਆਖਦੇ ਆ ਠੀਕ ਹੈ ਇਸ ਲਈ ਅੱਜ ਵੀ ਜਦੋਂ ਕਰਦੇ ਆ ਉਹ ਰਾਮਚੰਦਰ ਜੀ ਦੀ ਮੂਰਤੀ ਤੋਂ ਜਪ ਕਰਦੇ ਆ ਰਾਮਚੰਦਰ ਤੋਂ ਪਹਾਵੀ ਲੈਂਦੇ ਆ ਹਾਂ ਜਿਹੜਾ ਇਹ ਪੱਖ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ ਕਿ ਹਰ ਧਰਮ ਵਿੱਚ ਹਰ ਫਿਰਕੇ ਵਿੱਚ ਹਰ ਸੰਪਰਦਾ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਆ ਕਿ ਜਿਹੜੇ ਜੋ ਉਹਨਾਂ ਦੀ ਜੋ ਆਮ ਤੌਰ ਤੇ ਵਿਚਾਰਧਾਰਾ ਹੁੰਦੀ ਆ ਪ੍ਰਚਾਰਿਆ ਜਾ ਰਿਆ ਹੁੰਦਾ ਉਹ ਸੰਕਿਰਣ ਵਿਚਾਰਧਾਰਾ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਨਹੀਂ ਰੱਖਦੇ ਠੀਕ ਉਹਨਾਂ ਦੇ ਰੱਬ ਬਾਰੇ ਜਾਂ ਧਰਮ ਬਾਰੇ ਜੋ ਸੋਚ ਆ ਉਹ ਸੋਚ ਉਹ ਨਹੀਂ ਹੁੰਦੀ ਜੋ ਉਹਨਾਂ ਲੋਕਾਂ ਦੀ ਜੋ ਨਾਲ ਉਹ ਸੰਬੰਧ ਰੱਖਦੇ ਆ ਤੇ ਜਿਵੇਂ ਅਸੀਂ ਕਿ ਜੜ ਬਾਣੀਕਾਰ ਆ ਉਹ ਵੱਖੋ ਵੱਖਰੇ ਕੀ ਧਰਮਾਂ ਵਿੱਚ ਉਹ ਜਾਤਾਂ ਨਾਲ ਅਲਾਕਾਂ ਨਾਲ ਸੰਬੰਧ ਰੱਖ ਸੰਬੰਧ ਰੱਖਦੇ ਆ ਪਰ ਜੋ ਉਹਨਾਂ ਨੇ ਪ੍ਰਚਾਰਿਆ ਉਹਨਾਂ ਦੀ ਸਾਧ ਵਿੱਚ ਉਹਨਾਂ ਦੇ ਧਰਮ ਵਿੱਚ ਜਿਹਦੇ ਵਿੱਚ ਉਹਨਾਂ ਦੇ ਪੁਰਖੇ ਵਿਸ਼ਵਾਸ ਕਰਦੇ ਸੀਗੇ ਉਹ ਉਹਨਾਂ ਦਾ ਵਿਸ਼ਵਾਸ ਨਹੀਂਗਾ ਅਸੀਂ ਜੇ ਆਖੀਏ ਕਿ ਉਸ ਧਰਮ ਨੂੰ ਮੰਨਦੇ ਸੀ ਜਾਂ ਉਹ ਧਰਮ ਵਜ੍ਹਾ ਸਾ ਮਨਿਆ ਜਾਂਦਾ ਤਾਂ ਉਹਨਾਂ ਨਾਲ ਨਿਆ ਨਹੀਂ ਹੋਊਗਾ ਤਾਂ ਸਾਨੂੰ ਇਹ ਪੱਖ ਵੀ ਧਿਆਨ ਵੀ ਰੱਖਣ ਦੀ ਲੋੜ ਆ ਕਿ ਹਰ ਜਿਹੜਾ ਇਨਸਾਨ ਆ ਜਿਹਦੀ ਖਾਤਿਰ ਤੇ ਇਸ ਪ੍ਰਕਰਨ ਵਿੱਚ ਗੱਲ ਕੀਤੀ ਗਈ ਆ ਉਹ ਇਸ ਗਰੇ ਵਿੱਚ ਉਹ ਲੋਕ ਆਉਂਦੇ ਆ ਕਿ ਜੋ ਇਸ ਨੂੰ ਇਸ ਰੂਪ ਵਿੱਚ ਹੋ ਬੋ ਅਖਰ ਵਾਖਰ ਮੰਨਦੇ ਆ ਜਿਵੇਂ ਜਿਵੇਂ ਗੁਰਬਾਣੀ ਦਾ ਪਾਵਨ ਫਰਮਾਨ ਆ ਕਿ ਜਿਹੜਾ Hindu ਵਾਂ ਨਾ Turku ਕਹਣਾ ਦੋਹਾਂ ਦੇ ਗਿਆਨੀ ਸਿਆਣਾ ਪਰ ਜਦੋਂ Hindu ਜਾਂ Turk ਸ਼ਬਦ ਵਰਤਿਆ ਆ ਤਾਂ ਇਹਦੇ ਪਾਓ ਜਿਹੜਾ ਉਹ ਆ ਭਾਵੇਂ ਉਹ Hindu ਧਰਮ ਦੇ ਭਾਵੇਂ ਕਿਸੇ ਵੀ ਵਿੱਖਨਾ ਸੰਬੰਧ ਰੱਖਦਾ ਜਿਹਦੀ ਐਸੀ ਸੋਚ ਆ ਐਸਾ ਨਹੀਂ ਕਿ ਜਿਹੜੇ ਸਾਰੇ Hindu ਆ ਉਹਨਾਂ ਦੀ ਐਸੀ ਸੋਚ ਆ ਬਿਲਕੁਲ ਇਸੇ ਤਰ੍ਹਾਂ ਦੇ ਮੁਸਲਮਾਨ ਆ ਐਸਾ ਨਹੀਂ ਕਿ ਸਾਰੇ ਮੁਸਲਮਾਨਾਂ ਦੀ ਐਸੀ ਸੋਚ ਆ ਜਿਹੜਾ ਗਿਆਨੀ ਸ਼ਦ ਵਰਤਿਆ ਹੋਇਆ ਆ ਉਹ ਗਿਆਨੀ ਜਿਹੜਾ ਉਹ ਸਨਮਾਨਾ ਵਿੱਚ ਵੀ ਹੋ ਸਕਦਾ ਹਿੰਦੂ ਵਿੱਚ ਵੀ ਹੋ ਸਕਦਾ ਉਹ ਰਸਾਈਆਂ ਵਿੱਚ ਵੀ ਹੋ ਸਕਦਾ ਜਿਹੜਾ ਗਿਆਨ ਵਾਹਣਾ ਉਹ ਹਰ ਜਿਹੜਾ ਹਰ ਫਿਰਕੇ ਵਿੱਚ ਹੋ ਸਕਦਾ ਹਾਂਜੀ ਤੁਸੀਂ ਜਿਹੜੀ ਜਦੋਂ ਇਹ ਗੱਲ ਕੀਤੀ ਗਈ ਹੈ ਸਾਨੂੰ ਇਹ ਪੱਕ ਵੀ ਜਿਹੜਾ ਧਿਆਨ ਵੀ ਰੱਖਣ ਦੀ ਲੋੜ ਆ ਕਿ ਜਦੋਂ ਇਹ ਗੱਲ ਕੀਤੀ ਗਈ ਹੈ ਇਸ ਘੇਰੇ ਵਿੱਚ ਉਹ ਵਿਅਕਤੀ ਆਉਂਦੇ ਜਿਨ੍ਹਾਂ ਦਾ ਐਸਾ ਵਿਸ਼ਵਾਸ ਆ ਜੋ ਇਹ ਬੰਨ ਕੇ ਤੁਰਦੇ ਆ ਤਾਂ ਜਿਹੜਾ ਰਾਮਨਾਮ ਦੀ ਗੱਲ ਸੀਗੀ ਜਿਹੜਾ ਪੁਰਾਣਾ ਵੀ ਜਿਹੜਾ ਰਾਮਨਾਮ ਦਾ ਕੀਰਤਨ ਦੀ ਮਹਿਮਾ ਕੀਤੀ ਗਈ ਹੈ ਕੀ ਦੀ ਮਹਿਮਾ ਕੀ ਆ ਉਹਦਾ ਬਰ ਸੁਧਾਰਨਾ ਤਾਂ ਆ ਸਕਦੇ ਆ ਮੂਰਤੀ ਪੂਜਾ ਤੂੰ ਆ ਕਿ ਰਾਮਚੰਦਰ ਜੀ ਦੀ ਕਿ ਇਹ ਮੂਰਤੀ ਵਿੱਚ ਉਹ ਮਿੱਥ ਕੇ ਤਾਂ ਉਹਨਾਂ ਦੀ ਉਹ ਪੂਜਾ ਕਰਦੇ ਆ ਉਹਨਾਂ ਦਾ ਆਪਣਾ ਵਿਸ਼ਵਾਸ ਆ ਤੋ ਇਥੇ ਜਿਹੜਾ ਰਾਮ ਨਾਮ ਆਖਿਆ ਹੋਇਆ ਇਥੇ ਰਾਮ ਨਾਮ ਤੋਂ ਭਾਵ ਉਹ ਰਾਮ ਨਾਮ ਨਹੀਂ ਜਿਹੜਾ ਰਾਮ ਨਾਮ ਜੋ ਇੱਕ ਮੁਹਾਵਰਾ ਵੀ ਸਾਡੇ ਵਿੱਚ ਹੈ ਕਿ ਜਿਹੜਾ ਏਕ ਰਾਮ ਦਸ਼ਸਕਾ ਬੇਟਾ ਏਕ ਰਾਮ ਜਿਹੜਾ ਘਟ ਘਟ ਮੈਂ ਲੇਟਾ ਇਹ ਕਿਹੜਾ RAM ਹੈਗਾ ਰਾਮਚੰਦਰ ਜੀ ਦਾ ਦਸੇਜ ਜੀ ਦਾ ਬੇਟਾ ਸੁਪੁੱਤਰ ਆ ਪਰ ਇਹ ਕਿਹੜਾ RAM ਹੈਗਾ ਉਹ ਘਟ ਘਟ ਵਿੱਚ ਬਿਆ ਪਿਆ ਜਿਵੇਂ ਆਖਿਆ ਸਭਾਕ RAM ਬੋਲਿਆ RAMਾ ਬੋਲਿਆ RAM ਬਿਨਾ ਕੋ ਬੋਲਿਆ ਰੇ ਠੀਕ ਇੱਥੇ ਜਿਹੜਾ RAM ਆ ਇੱਥੇ RAMਚੰਦਰ ਤੋਂ ਭਾਵ ਨਹੀਂ ਜਿਵੇਂ ਗੁਰਬਾਣੀ ਵਿੱਚ ਵੀ ਜਦੋਂ ਪ੍ਰਲਾਦ ਦੀ ਗੱਲ ਆਉਂਦੀ ਆ ਤਾਂ ਉਥੇ ਆਖਿਆ ਕਿ ਉਹਦਾ ਜਿਹੜਾ ਰਾਖਾ ਸੀ ਰੁਗਰਾਇਆ ਬਣਿਆ ਉਹਨੂੰ ਰੁਗਰਾਇਆ ਤੋਂ ਪਾਵੇ ਤੇ RAMਚੰਦਰ ਤੋਂ ਨਹੀਂ ਉਹ ਦੂਰ RAMਚੰਦਰ ਤੋਂ ਸੀ ਨਹੀਂ ਹਾਂਜੀ ਇਹਦਾ ਸਤਜੁਗ ਦੀ ਗੱਲ ਕਰ ਰਹੇ ਆ ਜੇ ਜੇ ਵੱਡਾ ਜੇ ਵੱਡ ਕਿਥੀ ਹੋਈ ਆ ਉਸਨੂੰ ਸਰਦੋਂ ਸੱਜੁੱਗ ਵੀ ਸਿੱਖੇ ਤੋਂ ਇਸ ਲਈ ਜਿਹੜਾ ਇਹ ਪਾਕਾ ਇਹ ਸਾਨੂੰ ਧਿਆਨ ਵੀ ਰੱਖਣ ਦੀ ਲੋੜ ਆ ਕਿ ਜਿਹੜਾ ਇੱਥੇ ਰਾਮ ਨਾਮ ਆਖਿਆ ਜਾ ਰਿਹਾ ਇੱਥੇ ਰਾਮ ਨਾਮ ਤੋਂ ਪਾਵਜੋ ਪੁਰਾਣਾ ਵਿੱਚ ਬਣਿਆ ਗਿਆ ਜਿੱਦੇ ਤੋਂ ਪਾਵਾ ਰਾਮ ਮੂਰਤੀ ਪੂਜਾ ਇੱਕ ਆਪਾਂ ਹੋਰੂ ਬਾਣੀ ਦਾ ਪ੍ਰਮਾਣ ਲੈ ਲਏ ਨੇ ਆ ਕਿ ਜਿਵੇਂ ਗੁਰਬਾਣੀ ਦਾ ਪਾਵਨ ਫਰਮਾਨਾ ਜੋਗੀ ਗੋਰਖ ਗੋਰਖ ਕਰੈ Hindu ਰਾਮ ਨਾਮ ਉਚਰੈ ਮੁਸਲਮਾਨ ਕਾ ਇਹ ਖੁਦਾ ਏ ਕਬੀਰ ਕਾ ਸੋਮੀ ਰਹਾ ਸਮਾਈ ਕੋਈ ਭੁਲੇਖਾ ਨਹੀਂ ਰਹਿਦਾ ਕਿ ਜਿਹੜਾ ਜੋਗੀ ਆ ਉਹ ਰੱਬ ਨਰਨ ਛੱਡ ਕੇ ਉਹ ਪੂਜਾ ਕਰ ਰਿਹਾ ਗੁਰਖ ਨੂੰ ਉਹਦੇ ਆਪਣਾਇਸਟ ਮੰਨ ਕੇ ਉਹਦੇ ਦੁਆਲੇ ਹੀ ਘੁੰਮ ਰਿਹਾ ਉਹਦਾ ਹੀ ਉਹ ਪੂਜਾ ਕਰ ਰਿਹਾ ਉਹਨਾਂ ਦਾ ਇੱਕ ਫਿਰਕਾ ਐਸਾ ਨੇ ਕਿ ਸਾਰੇ ਜੋਗੀ ਕਰਦੇ ਹੋਣਗੇ ਪਰ ਜਿਹੜੀ ਆਮ ਜਿਹੜੀ ਮਨੋਹਤ ਆ ਉਹ ਜਿਹੜਾ ਫਿਰਕਾ ਜਿਹੜਾ ਉਹ ਇਸ ਜੀ ਨੂੰ ਜਿਹੜਾ ਮੰਨ ਕੇ ਧਰ ਰਿਹਾ ਤਾਂ ਫਿਰ ਅਗਦੇ Hindu Ram ਨਾ ਉਚਰਿਆ ਕਿਹੜਾ Hindu ਵੀ ਦਾ ਉਹ RAM ਨਾਮ ਉਚਾਰ ਕਰੇ ਇਥੇ RAM ਨਾਮ ਤੋਂ ਪਾਵ RAM ਚੰਦਰ ਜੀ ਦੀ ਜਾਂ ਮੂਰਤੀ ਪੂਜਾ ਤੋਂ ਪਾ ਇਹਦਾ RAM ਨਾਮ ਮੂਰਤੀ ਪੂਜਾ ਦਾ ਲਖਾਇਕਾ ਚਾਹੇ ਕ੍ਰਿਸ਼ਨ ਜੀ ਦੀ ਮੂਰਤੀ ਪੂਜਾ ਬਣਾ ਕੇ ਪੂਜਦੇ ਆ ਚਾਹੇ RAM ਚੰਦਰ ਜੀ ਦੀ ਤਾਂ ਵਿਸ਼ੇਸ਼ ਤੌਰ ਤੇ RAM ਚੰਦਰ ਦੀ ਜੀ ਦੀ ਪੂਜਾ ਕੀਤੀ ਜਾ ਰਹੀ ਆ ਤਾਂ ਇਥੇ ਢਾਖਿਆ ਕਿ Hindu RAM ਨਾਮ ਉਚਰੈ ਤਾਂ ਇਥੇ ਉਹ RAM ਨਾਮ ਨਹੀਂ ਜਿਹਦੇ RAM ਨਾਮ ਦੀ ਗੁਰਬਾਣੀ ਵਿੱਚ ਮਹਿਮਾ ਜਿਹਨੂੰ ਵਾਰ-ਵਾਰ ਬਾਣੀ 'ਚ ਆਖਿਆ ਕਿ ਆਪਾਂ RAM ਨਾਮ ਜਪੋ ਤੋ ਇਸੇ ਜਦੋਂ ਪ੍ਰਿਆਕੇ ਆ ਕੇ ਮੁਸਲਮਾਨ ਕਾ ਇਹ ਖੁਦਾ ਆਈ ਕਿਹੜਾ ਇਸਲਾਮ ਦਾ ਪੈਰੋ ਘਾਰ ਆ ਉਹ ਭਵੇਂ ਮੂਰਤੀ ਪੂਜਾ ਤੇ ਵਿਸ਼ਵਾਸ ਨਹੀਂ ਕਰਦਾ ਨਾ ਉਹ ਗੁਰਖ ਨੂੰ ਜਪਦਾ ਔਰ ਇੱਕ ਖੁਦਾ ਮੰਨਦਾ ਪਰ ਇਹ ਖੁਦਾ ਬਾਰੇ ਉਹ ਇਹ ਮਨ ਬੈਠਾ ਕਿ ਉਹ ਸਦਮੇ ਆਕਾਸ਼ ਵੀ ਬੈਠਾ ਅਤੇ ਉਹਦੀ ਧਾਰਨਾ ਕਿ ਕਾਬਾ ਰੱਬ ਦਾ ਘਰ ਆ ਉਹ ਰੱਬ ਖੁਦਾ ਬਾਕੀ ਥਾਵਾਂ ਤੇ ਵੀ ਆ ਜਾਂ ਬਾਕੀ ਜਿਹੜੇ ਧਰਮਿਕ ਸਥਾਨਾਂ ਉਹਨਾਂ ਵਿੱਚ ਵੀ ਰੱਬ ਬਸਦਾ ਉਹ ਐਸਾ ਮੰਨ ਕੇ ਤੁਰਾਜ਼ੀ ਨਹੀਂ ਤੇ ਤੇ ਫਰਿਸ਼ਾ ਉਹ ਦੁਰਾਧਿਏ ਕਿ ਐਸਾ ਨਹੀਂ ਕਿ ਸਾਰੇ ਇਸਲਾਮ ਦੇ ਪਿਆਰੋਕਾਰ ਜਿਹੜੇ ਐਸਾ ਮੰਨਦੇ ਆ ਪਰ ਜਿਹੜੇ ਐਸੇ ਮੰਨ ਕੇ ਤੁਰਦੇ ਆ ਉਹਨਾਂ ਲਈ ਤੇ ਉਹ ਕਹਰੇ ਆ ਕਿ ਮੁਸਲਮਾਨਾਂ ਦਾ ਇੱਕ ਖੁਦਾ ਹੈ ਉਹਨਾਂ ਦਾ ਪਾ ਇੱਕ ਖੁਦਾ ਪਰ ਉਹਨਾਂ ਖੁਦਾ ਵਾਰੇ ਇਹ ਮਨੋਤ ਆ ਪਰ ਕਬੀਰ ਸਾਹਿਬ ਕਹਿੰਦੇ ਆ ਕਿ ਕਿ ਵਿਗ ਕਾ ਸਵਾਮੀ ਰਹਾ ਸੁਮਾਏ ਪਰ ਜਿਹੜਾ ਮੇਰਾ ਸੁਆਮੀ ਆ ਉਹ ਤਾਂ ਸਾਰੀਆਂ ਥਾਵਾਂ ਤੇ ਆ ਉਹ ਗਾਵੇ ਵਿੱਚ ਵੀ ਆ ਉਹ ਮੰਦਰ ਵਿੱਚ ਵੀ ਆ ਉਹ ਜਗਨਨਾਥਪੁਰੀ ਵੀ ਆ ਉਹ ਸਦਾਰ ਮੰਦਰ ਵਿੱਚ ਵੀ ਆ ਹਰਥਾਂ ਜਿਹੜਾ ਉਹ ਘੱਟ ਘੱਟ ਵੀ ਤੇ ਬਸਿਆ ਹੋਇਆ ਮੈਂ ਇਥੇ ਕੋਈ ਸੰਸਾਰ ਨਹੀਂ ਰਹਿਣਾ ਚਾਹੀਦਾ ਕਿ ਗੁਰਬਾਣੀ ਵਿੱਚ ਜਿਹੜਾ RAM ਨਾਮ ਜਿਹੜਾ ਵਰਤਿਆ ਆਇਆ ਉਸ RAM ਨਾਮ ਵਿੱਚ ਜਾਂ ਨਾਮ ਵਿੱਚ ਔਰ ਇਥੇ ਜੋ ਆਖਿਆ ਜਾ ਰਿਹਾ ਕਿ ਤੀਨੋਂ ਯੁਗ ਤੀਨੋਂ ਦੇਹ ਕਲ ਕੇਵਲ ਨਾਮ ਅਧਾਰ ਇਹਦਾ ਫਰਕ ਸਾਨੂੰ ਸਮਝ ਆ ਜਾਣਾ ਚਾਹੀਦਾ ਕਿ ਇਥੇ ਕੀ ਦੀ ਗੱਲ ਕੀਤੀ ਜਾ ਰਹੀ ਆ ਇਥੇ ਚੰਗ ਜੋ ਪ੍ਰਚਲਿਤ ਮਨੋਤਾ ਧਾਰਨਾ ਉਹਦੀ ਹੀ ਗੱਲ ਕੀਤੀ ਜਾ ਰਹੀ ਆ ਇਸੇ ਲਈ ਆਖਿਆ ਪਾਰ ਕੈਸੇ ਫਾਇਬੋਰੇ ਮੌਸਮ ਕੋਉ ਨਾ ਕਹ ਸਮਝਾਏ ਜਾਦੇ ਆਵਾ ਗਵਨ ਬੁਲਾਈ ਹੁਣ ਅੱਗੇ ਜਿਹੜਾ ਉਹ ਵੀ ਜੋ ਪ੍ਰਚਲਿਤ ਮਾਤਾ ਉਸ ਉਹਦਾ ਹੀ ਜ਼ਿਕਰ ਕੀਤਾ ਜਾ ਰਿਹਾ ਕਿ ਬੋਬਿਧ ਧਰਮ ਨਰੂਪੀ ਹੈ ਕਰਤਾ ਦਿਸ਼ਾ ਸਭ ਲੋਏ ਇਥੇ ਸਭ ਲੋਏ ਸਭ ਲੁਕਾਈ ਤੋਂ ਭਾਵ ਜਿਹੜਾ ਇੱਕ ਫਿਰਕਾ ਭਾਵੇਂ ਇਥੇ ਵਿਸ਼ੇਸ਼ ਤੌਰ ਤੇ ਜਿਹੜੇ ਹਿੰਦੂ ਵੀਰਾਂ ਦੇ ਵਖੋ ਵਕਰੇ ਸੈਕਟਾ ਸੰਬਦਾਮਾ ਉਹਨਾਂ ਦੀ ਗੱਲ ਆ ਪਰ ਭਾਵੇਂ ਆ ਕਿ ਜ਼ਿਆਦਾਤਰ ਹਰ ਧਰਮ ਦਾ ਪਰੋਕਾਰ ਜਿਹੜਾ ਉਹ ਜਿਹੜੇ ਮਿੱਥੇ ਉਹ ਜੋ ਸ਼ਰਅ ਕੀ ਆ ਜਾਂ ਮर्यादा ਕਹਿ ਲੋ ਉਹਦੇ ਅਨੁਸਾਰ ਹੀ ਉਹ ਵਿਚਦੇ ਜੋ ਛਤਰਾਂ ਦੱਸਿਆ ਕਿ ਜਿਹੜਾ ਆ ਮर्यादा ਆ ਧਰਮ ਆ ਇਹਨੂੰ ਇਸ ਤਰ੍ਹਾਂ ਕਰਨਾ ਤਾਂ ਉਹਦੀ ਗੱਲ ਹੀ ਕਰ ਰਿਆ ਪ੍ਰਥਾ ਸਾਕੀ ਮਹਾਪੁਰਖ ਬੋਲਦੇ ਸਾਜੀ ਸਗਰ ਜਹਾਨ ਦੇ ਗੁਰੂ ਆਕਰ ਅਨੁਸਾਰ ਤੋ ਆਖਿਆ ਕਿ ਬਹੁਵਿੱਧ ਧਰਮ ਨੂ ਰੂਪੀ ਹੈ ਕਰਤਾ ਦਿਸੈ ਸਭ ਲੋਏ ਸਾਰੇ ਇਹਦੇ ਕਰਮ ਜਿਹੜੇ ਕਰ ਰਹੇ ਆ ਜੋ ਸ਼ਾਸਤਰਾਂ ਨੇ ਦੱਸੀ ਹੋਏ ਆ ਪਰ ਕਵਨ ਕਰਮ ਤੇ ਛੂਟੀ ਹੈ ਜੇ ਸਾਧ ਹੈ ਸਭ ਸਿੱਧ ਹੋਏ ਪਰ ਉਹ ਕਰਮ ਕੋਈ ਨਹੀਂ ਦੱਸ ਰਿਹਾ ਜਿਹੜਾ ਕਰਮ ਕੀਤੇ ਆ ਸੱਚਮੁੱਚ ਮਨੁੱਖ ਨੂੰ ਸਫਲਤਾ ਮਿਲੇ ਕਾਮਯਾਬੀ ਮਿਲੇ ਠੀਕ ਇਹ ਇਨਸਾਨੀਅਤ ਦਾ ਜੋ ਸੱਚਮੁੱਚ ਫਰਜ਼ ਆ ਉਸ ਫਰਜ਼ ਨੂੰ ਪਹਿਚਾਨ ਕੇ ਉਸ ਦੀ ਪ੍ਰਾਪਤੀ ਕਰ ਸਕੇ ਫਿਰ ਅੱਗੇ ਵੀ ਪ੍ਰਚਲਿਤ ਜਿਹੜਾ ਖਿਆਲ ਆ ਬਨੋਤ ਆ ਉਹਦੀ ਗੱਲ ਹੀ ਕਰ ਰਹੇ ਆ ਕੇ ਕਰਮ ਅਕਰਮ ਵਿਚਾਰੀ ਐ ਸ਼ੰਕਾ ਸੁਨ ਬੀਬਦਪੁਰਾਂ ਸੰਸਾਦ ਅਧਿਹਰ ਵਸਾ ਕੌਣ ਹਿਰੈ ਅਭਮਾਨ ਕਿ ਸ਼ਸਤਰਾਂ ਵਿੱਚ ਜਾਂ ਸ਼ਰਅ ਵਿੱਚ ਰੱਦ ਨਾਮਿਆਂ ਵਿੱਚ ਆਪਾਂ ਕਹਿੰਦੇ ਜੀ ਤੁਸੀਂ ਰੱਦ ਨਾਮੇ ਕਿੰਨੇ ਆ ਬ੍ਰਿਆਦਾ ਕਿੰਨੇ ਆ ਕਿ ਇਹਦਾ ਗੱਲਾਂ ਵਿੱਚ ਚਰਚਾ ਵੀ ਆ ਜਿਹੜਾ ਇਹਦਾ ਆ ਕਰਮ ਦਾ ਕਰਨ ਯੋਗ ਆ ਆ ਤਿਆਗਨ ਯੋਗ ਆ ਇਹ ਧਰਮ ਅਨੁਸਾਰ ਆ ਇਹ ਕਰਨਾ ਅਸੀਂ ਧਰਮ ਤੋਂ ਬੇਮੁਖ ਹੋ ਜਾਵਾਂਗੇ ਪਰ ਕਹਿੰਦੇ ਜਿਹੜਾ ਆਮ ਜਿਹੜਾ ਧਰਮ ਗ੍ਰੰਥਾਂ ਦਾ ਜਿਹੜਾ ਜਿਹੜੀ ਧਾਰਨਾ ਮਨੋਹਤ ਆ ਉਹਨੂੰ ਸੁਣ ਕੇ ਵੀ ਮਨ ਵਿੱਚੋਂ ਸੰਸਾਰ ਦੂਰ ਨਹੀਂ ਹੁੰਦਾ ਬਲਕਿ ਫਿਕਰ ਲੱਗ ਜਾਂਦਾ ਕਿਤੇ ਮੈਂ ਐਸਾ ਕਰਮ ਨਾ ਕਰ ਲਵਾਂ ਕਿ ਧਰਮ ਰਿਆਦਾ ਅਨੁਸਾਰ ਨਾ ਹੋਵੇ ਕਿਤੇ ਉਲੰਘਣਾ ਨਾ ਹੋ ਜਾਵੇ ਇਸੇ ਕਰਕੇ ਸੰਸਾਰ ਦਾ ਇਹ ਰਹੇ ਦਮ ਬਸਾਏ ਕਿ ਅੰਮੇਸ਼ਾ ਸੰਸਾਰ ਸੰਦੇਹ ਆ ਉਹ ਮਨ ਵਿੱਚ ਟਿਕਿਆ ਰਹਿਦਾ ਉਹ ਜਿਹੜੇ ਵਿਕਾਰ ਆ ਜਿਹੜੇ ਸਾਡੇ ਰਸਤੇ ਦੀ ਰੁਕਾਵਟਾਂ ਬੰਧਨਾਂ ਜਿਨ੍ਹਾਂ ਵਿੱਚੋਂ ابو ਮਹਾਂ ਜਿਹੜਾ ਉਹ ਸਿਰਮੋਰਾ ਉਹ ਉਸੇ ਤਰ੍ਹਾਂ ਟਿਕਿਆ ਰਹਿਦਾ ਸਾਡੇ ਹਿਰਦੇ ਵਿੱਚ ਜਿਹੜਾ ਅਸੀਂ ਉਸੇ ਦਾ ਇਹ ਕਰਮ ਕਰਦੇ ਹੋਏ ਵੀ ਵਿਧੀ ਅਨੁਸਾਰ ਜਿਹੜੇ ਧਰਮ ਅਨੁਸਾਰ ਕਰਮ ਕਰਨੇ ਚਾਹੀਦੇ ਆ ਉਹ ਕਰਦੇ ਹੋ ਜਿਹੜੇ ਨਹੀਂ ਕਰਨੇ ਜਿਹੜੇ ਤਿਆਗੇ ਵੀ ਸਾਡੇ ਅੰਦਰ ਇਹ ਸੰਸੇ ਇਹ ਸੰਦੇਹ ਬਣੇ ਰਹਿੰਦੇ ਆ ਉਹ ਅਸੀਂ ਹੰਕਾਰ ਵਿੱਚ ਫੁੰਕਾਰੇ ਮਾਰਦੇ ਰਹਿੰਦੇ ਆ ਅਸੀਂ ਹਉਮੈ ਤੁਰਾਤ ਨਹੀਂ ਹੁੰਦੇ ਫਿਰ ਹੋਰ ਆਕੇ ਆਇਆ ਕਿ ਬਾਹਰ ਉਦਗ ਪਖਾਰੀ ਹੈ ਕਦਰ ਪੀਤਰ ਬਬਿੱਧ ਬੇਕਾਰ ਕਿ ਇਸੇ ਤਰ੍ਹਾਂ ਕਿ ਜਿਵੇਂ ਪਾਣੀ ਨਾਲ ਅਸੀਂ ਸਰੀਰ ਦੀ ਵਰਤੋਂ ਕਰਦੇ ਆਂ ਨਹਾਉਨੇ ਆਂ ਤਾਂ ਜਿਹੜੀ ਪਿੰਡੇ ਦੀ ਮੈਲ ਆ ਸਰੀਰਕ ਮੈਲ ਆ ਉਹ ਨਿਚ ਕਿਨ ਲਹਿ ਜਾਂਦੀ ਆ ਉਹ ਜਿਹੜੀ ਸਾਡੇ ਅੰਦਰ ਮੈਲ ਆ ਉਹ ਬਾਹਲੇ ਪਾਣੀ ਨਾਲ ਨਹੀਂ ਲੈਂਦੀ ਭਾਵੇਂ ਅਸੀਂ ਕਿੰਨੀ ਵੀ ਰਾ ਇਸ਼ਨਾਨ ਕਰੀਏ ਸਰੀਰਕ ਇਸ਼ਨਾਨ ਸਰੀਰਕ ਇਸ਼ਨਾਨ ਨਾਲ ਮਨ ਦਾ ਇਸ਼ਨਾਨ ਨਹੀਂ ਹੁੰਦਾ ਇਸ ਲਈ ਆਖੇ ਆ ਕੇ ਬਾਹਰ ਉਦਗ ਪਖਾਰੀ ਹੈ ਕਦ ਪੀਤਰ ਵਿਵਿਧ ਵਿਕਾਰ ਕਈ ਤਰ੍ਹਾਂ ਦੇ ਜਿਹੜੇ ਵਿਕਾਰ ਆ ਉਹ ਮਨ ਵਿੱਚ ਟਿਕੇ ਰਹਿੰਦੇ ਆ ਸੁਧ ਕਮਨ ਪਰ ਹੋਏ ਉਹ ਸੁਜਕੁੰਚਰ ਵਿਧ ਵਿਵਹਾਰ ਕਿ ਅੰਦਰਲਾ ਤਾਂ ਸ਼ੁੱਧ ਨਹੀਂ ਇਹ ਸਨਾਉ ਉਸੇ ਤਰ੍ਹਾਂ ਕਿ ਜਿਵੇਂ ਹਾਥੀ ਇਸ਼ਨਾਨ ਕਰਦਾ ਨਹਾਉਂਦਾ ਫਿਰ ਉਹ ਆਪਣੇ ਸੁਨਾ ਆਪਣੇ ਪਿੰਡੋਂ ਦੇ ਖੇ ਪਾ ਲੈਂਦਾ ਤੋਂ ਸਾਡੀ ਵੀ ਹਾਲ ਜਿਹੜੀ ਉਸੇ ਤਰ੍ਹਾਂ ਦੀ ਆ ਕਿ ਅਸੀਂ ਜਿਹੜਾ ਕਰਕੇ ਫਿਰ ਉਸ ਨੂੰ ਸਿਆਦਾ ਸੋ ਹੰਕਾਰੀ ਬਣ ਅਸੀਂ ਉਹਨੇ ਨਿਰਡਰਤਾ ਨਾਲ ਉਹ ਕੰਮ ਕਰਨ ਲੱਗ ਪਈਂਦੇ ਆ। ਤੋਂ ਫਿਰ ਅੱਗੇ ਫਰਮਾਇਆ ਉਹ ਕਹਿੰਦੇ ਆ ਕਿ ਦੇਖੋ ਰਵ ਪ੍ਰਗਾਸ ਰਜਨੀ ਜਥਾ ਗਤ ਜਾਨਤ ਸਭ ਸੰਸਾਰ ਪਰਸਮਾਨੋ ਤੰਬੋ ਛੂਏ ਕਨਕ ਹੋਤ ਨਹੀਂ ਬਾਹ ਕਿ ਜਿਵੇਂ ਹਨੇਦਰਾ ਰਾਤ ਆ ਸੂਰਜ ਚੜਦਾ ਤਾਂ ਮਿਟ ਜਾਂਦਾ। ਰਵ ਪ੍ਰਗਾਸ ਰਜਨੀ ਜਥਾ ਗਤ ਜਿਵੇਂ ਜਨ ਸੰਸਾਰ ਸਾਰੇ ਗੱਲ ਸਾਨੂੰ ਸਮਝ ਦੇਇਆ ਇਸੇ ਤਰ੍ਹਾਂ ਭਾਰਸ ਮਾਨੋ ਤਾਂਬੂ ਛੂਏ ਕਨਕ ਹੋਤ ਨਹੀਂ ਬਾਤ ਜਦੋਂ ਸਾਨੂੰ ਸੱਚਾ ਗੁਰੂ ਮਿਲ ਪਵੇ ਜਿਹੜਾ ਜੁੜਿਆ ਹੋਇਆ ਮਿਲ ਪਵੇ ਸੱਚ ਦਾ ਹੀ ਮਾਰਗ ਉਤੇ ਸਿ ਤੁਰ ਪਈਏ ਸੱਜ ਨੂੰ ਸਮਝ ਕੇ ਸੱਜ ਨੂੰ ਅਸੀਂ ਅਪਣਾ ਲਈ ਤਾਂ ਫਿਰ ਸਾਡੇ ਇਹ ਜਿਹੜੇ ਵਿਕਾਰ ਆ ਜਿਹੜਾ ਅਸ਼ੁੱਧਾ ਮਨ ਅਪਵਿੱਤਰ ਆ ਇਹਨੂੰ ਪਵਿੱਤਰ ਹੋਣ ਲੱਗਿਆ ਤੇਰੀ ਨਹੀਂ ਲੱਗਦੀ ਜਿਹੜੀ ਆਏ ਤੁਰਾਂਤੀ ਕੋਈ ਵੀ ਜਿਹੜਾ ਉਹ ਠੀਕ ਨਹੀਂ ਕਰਨੀ ਪਿੰਦੀ ਕਿ ਫਲਾਣੇ ਸਮੇਂ ਫਿਰ ਜਿਹੜਾ ਸ਼ੁੱਧ ਹੋਊਗਾ ਪਵਿੱਤਰ ਹੋਊਗਾ ਨਹੀਂ ਜਿਸ ਤਰ੍ਹਾਂ ਨਾਲ ਤਾਂਬਾ ਜਦੋਂ ਪਾਰਸ ਨੂੰ ਛੋਂਦਾ ਤਾਂ ਤੁਰੰਤੀ ਜਿਹੜਾ ਉਹ ਸੋਨਾ ਬਣ ਜਾਂਦਾ ਇਹ ਉਦਾਹਰਣ ਦਿੱਤੀ ਹੋਈ ਆ ਕਿ ਇਸੇ ਤਰ੍ਹਾਂ ਤੁਰੰਤੀ ਸਾਡਾ ਅੰਦਰਲਾ ਉਹ ਸ਼ੁੱਧ ਹੋ ਜਾਂਦਾ ਇਸ ਤੋਂ ਅੱਗੇ ਜਿਹੜਾ ਇਹ ਫਿਰ ਆਪਣਾ ਵਿਚਾਰ ਜਿਹੜਾ ਗੁਰਬਾਣੀ ਦਾ ਸੱਚ ਜੜ੍ਹ ਕਰਵਾਇਆ ਜਾ ਰਿਹਾ ਇਸ ਤੋਂ ਪਹਿਲਾਂ ਜੋ ਕੋਈ ਸੀਗਾ ਉਹ ਜੋ ਮੰਨਿਆ ਜਾ ਰਿਹਾ ਉਦੀ ਧਾਰਨਾ ਸੀਗੀ ਕਿ ਪਰਮ ਪਰਸ ਗੁਰ ਭੇਟੀ ਆ ਪੂਰਵ ਲਿਖਤ ਲਲਾਟ ਉਨਮਨ ਮਨ ਮਨ ਹੀ ਮਿਲੇ ਛੁਡਕਤ ਬਜਰਕੋ ਪਾਠ ਕਿ ਜਦੋਂ 파ਰਸਨ ਦਾ ਪਰਮ 파ਰਸ ਗੁਰ ਮਿਲ ਪਵੇ ਅਸੀਂ ਆਪਣੀ ਮੱਦ ਛੱਡ ਗੁਰੂ ਦੀ ਮੱਦ ਲੈ ਲਈ ਪੂਰਵ ਲਿਖਤ ਲਲਾਟ ਪਰੇ ਤਦੋਂ ਸੰਭਵ ਆ ਜਦੋਂ ਅਸੀਂ ਜਿਹੜਾ ਉਹ ਗੁਰੂ ਦੀ ਮੱਤ ਲੈਣ ਲਈ ਉਪਰਾਲਾ ਕੀਤਾ ਹੋਵੇ ਅਸੀਂ ਯਾਤਰਾ ਪ੍ਰਾਰੰਭ ਕੀਤੀ ਹੋਵੇ ਕਿ ਅਸੀਂ ਆਸ ਕਰਦੇ ਹਾਂ ਕਿ ਕੋਈ ਚਮਤਕਾਰ ਹੋ ਜਾਊਗਾ ਪਰ ਗੁਰਬਾਣੀ ਸੱਚ ਕਹਿੰਦਾ ਹੈ ਕਿ ਚਮਤਕਾਰ ਇਸ ਤਰ੍ਹਾਂ ਨਹੀਂ ਵਾਪਰਦਾ ਚਮਤਕਾਰ ਵਾਪਰਦਾ ਜਦੋਂ ਅਸੀਂ ਜਿਹੜਾ ਉਹ ਇਸ ਰੂਪ ਵਿੱਚ ਅਸੀਂ ਕਦੋਂ ਪੁੱਟਦੇ ਹਾਂ ਸਾਡਾ ਜਿਹੜਾ ਇਸੇ ਤੋਂ ਪਹਿਲਾਂ ਜਿਹੜਾ ਸਾਡਾ ਉਠਾਇਆ ਕਦਮ ਆ ਸਾਡੀ ਪੂਰਬਲੀ ਲਿਖਤਾ ਜੋ ਅਸੀਂ ਜੋ ਕੁਏ ਇਕੱਠਾ ਕੀਤਾ ਹੋਇਆ ਉਹਦਾ ਇਰਾਦਾ ਸਾਡੇ ਸਾਹਮਣੇ ਆਉਂਦਾ ਉਸ ਲਈ ਆਖਿਆ ਤੇ ਸਾਡੇ ਮਨ ਵੀਰ ਤਾਂਗ ਪੈਦਾ ਹੁੰਦੀ ਆ ਉਹ ਸੱਚਮੁੱਚ ਨੂੰ ਫਲ ਲੱਗਦਾ ਅਸੀਂ ਉਸ ਪਰਮ ਪ੍ਰਭੂ ਨਾਲ ਅਸੀਂ ਜੁੜਨ ਵਿੱਚ ਜਿਹੜਾ ਉਹ ਕਾਮਯਾਬ ਹੁੰਦੇ ਆ ਅਸੀਂ ਅੰਤਰਾਤਮੇਸ ਨੂੰ ਬਾਹਰ ਭਟਕਣ ਦੀ ਲੋੜ ਨਹੀਂ ਕੋਈ ਛਾਤਾਂ ਦੀ ਵਿਧੀ ਅਪਣਾਉਣ ਦੀ ਲੋੜ ਨਹੀਂ ਬਲਕਿ ਅਸੀਂ ਅੰਤਰਾਤਮੇ ਉਸ ਨਾਲ ਜੁੜ ਜਾਂਦੇ ਆ ਮਿਲ ਪੈਂਦੇ ਆ ਸਾਡੇ ਜਿਹੜੇ ਮਨ ਦੇ ਕਰੜੇ ਕੁਵਾੜ ਜਿਹੜੇ ਆ ਉਹ ਖੁੱਲ ਜਾਂਦੇ ਆ ਜਿਹੜੀਆਂ ਸਾਡੇ ਮਨ ਦੇ ਵਿਕਾਰ ਸੀ ਅਗਿਆਨਤਾ ਸੀ ਬੇਸਮਝੀ ਸੀ ਉਹ ਦੂਰ ਹੋ ਜਾਂਦੀ ਆ ਔਰ ਫਿਰ ਅਗੇ ਆਖਿਆ ਕਿ ਭਗਤ ਜੁਗਤ ਮਤ ਸਦ ਗਰੀ ਪ੍ਰਮੰਕ ਬੰਧਨ ਕਾਟ ਬਿਕਾਰ ਸੋਈ バス ਰਸ ਮਨ ਮਿਲੇ ਕੋ ਨਿਰਗੁਨ ਇਕ ਵਿਚਾਰ ਆਖਿਆ ਜਿਸ ਮਨੁੱਖ ਨੂੰ ਜਿਸ ਪ੍ਰਾਣੀ ਨੇ ਪ੍ਰਭੂ ਭਗਤੀ ਵਿੱਚ ਜੁੜ ਕੇ ਇਸ ਭਗਤੀ ਦੀ ਬਰਕਤ ਨਾਲ ਇਸ ਦੀ ਬਦੌਲਤ ਭਟਕਨਾ ਵਿਕਾਰਾਂ ਤੇ ਮਾਇਆ ਦੇ ਬੰਧਨਾਂ ਨੂੰ ਕੱਟ ਕੇ ਇਹਨਾਂ ਨੂੰ ਮਿਟਾ ਕੇ ਜਿਸ ਨੇ ਆਪਣੀ ਬੁੱਧੀ ਨੂੰ ਮਾਇਆ ਵੱਲੋਂ ਜਿਹੜਾ ਉਹ ਵਿਜੋਲ ਨੂੰ ਰੋਕ ਲਿਆ ਬਚਾ ਲਿਆ ਇਸ ਨੂੰ ਆਪਣੇ ਆਪ ਨੂੰ ਉੱਪਰ ਉਠਾ ਲਿਆ ਉਹ ਜਿਹੜਾ ਮਨੁੱਖਾ ਪ੍ਰਾਣੀ ਆ ਉਹ ਪ੍ਰਭੂ ਦੀ ਯਾਦ ਵਿੱਚ ਟਿਕ ਕੇ ਹਮੇਸ਼ਾ ਜਿਹੜਾ ਉਹ ਆਤਮਿਕ ਆਨੰਦ ਅੰਦਰ ਆਤਮੇ ਮਾਨਦਾਰੀ ਦਾ ਉਹਨੂੰ ਬਾਹਲੀਆਂ ਭਾਵੇਂ ਕਿਹੋ ਜਿਹੀਆਂ ਪ੍ਰਸਥਤੀਆਂ ਹੋਣ ਉਹ ਪ੍ਰਭਾਵਿਤ ਨਹੀਂ ਕਰ ਸਕਦੀਆਂ ਉਹ ਕੋਈ ਕੋ ਪ੍ਰਭੂ ਦੇ ਗੁਣਾ ਦੀ ਯਾਦ ਵਿੱਚ ਮਸਤ ਰਹਿੰਦਾ ਲੀਨ ਰਹਿੰਦਾ ਜੋ ਮਾਇਆ ਦੇ ਤੇਨਾ ਗੁਨਾ ਤੋਂ ਰਹਿ ਤਾ ਉਪਰ ਆ ਉਹ ਰਖੀ ਵਿੱਚ ਆ ਕੇ ਆ ਕਿ ਅਨੰਗ ਯਤਨ ਨਿਗਰਹਿ ਕੀਏ ਟਾਰੀਨਾ ਤਰੈ ਭ੍ਰਮ ਫਾਸ ਪ੍ਰੇਮ ਭਗਤ ਨਹੀਂ ਉਪਜੈ ਤਾਂ ਤੇ ਰਬਦਾਸ ਉਦਾਸ ਬੜਸਪਸ ਕਰ ਦਿੱਤਾ ਆਖਿਆ ਕਿ ਜਿਹੜੇ ਆ ਜਿਹੜੇ ਯਤਨ ਸੀ ਜਿਨ੍ਹਾਂ ਦਾ ਜ਼ਿਕਰ ਕੀਤਾ ਆਇਆ ਕਿ ਇਹੋ ਜੇ ਯਤਨ ਕਰਨ ਨਾਲ ਮਨ ਜਿਹੜਾ ਵਿਕਾਰਾਂ ਬਰ ਰੋਕਣ ਦੇ ਸੰਜਮਾਂ ਸਾਧਨਾਂ ਰੋਕਣ ਦੇ ਸਾਧਨਾਂ ਇਨ੍ਹਾਂ ਰਾਹੀਂ ਜੋ ਕਿ ਨਿਗਰਕਦਾ ਜਿਹੜੀ ਭ੍ਰਮ ਦੀ ਫਾਈ ਉਹ ਕਤੀ ਨਹੀਂ ਜਾਂਦੀ ਅ ਗਿਆਨ ਤਾਂ ਉਸੇ ਤਰ੍ਹਾਂ ਬਣੀ ਰਹਿੰਦੀ ਆ ਬਲਕਿ ਪਹਿਲਾਂ ਨਾਲੋਂ ਵੀ ਵੱਧ ਜਾਂਦੀ ਆ ਇਸੇ ਲਈ ਇਨਾਂ ਰਾਹਾਂ ਚੋਂ ਕਿ ਪ੍ਰੇਮ ਭਗਤੀ ਨਹੀਂ ਉਪਜਦੀ ਪੈਦਾ ਨਹੀਂ ਹੁੰਦੀ ਇਸ ਲਈ ਮੈਂ ਇਨਾਂ ਕਰਮਾਂ ਤੋਂ ਜੋ ਪ੍ਰਚਲਤਾ ਜੋ ਇਨਾਂ ਜੁਗਾਂ ਬਾਰੇ ਆਖਿਆ ਜਾ ਰਿਹਾ ਆ ਜੋ ਜਿਉ ਜੇ ਧਰਮ ਕਰਮ ਧਿਰੜ ਕਰਵਾਏ ਜਾ ਰਹੇ ਆ ਇਨਾਂ ਤੋਂ ਮੈਂ ਉਪਰਾਮ ਹੋ ਗਿਆ ਉਦਾਸ ਆ ਤਾਂ ਕਿ ਮੈਂ ਇਨਾਂ ਨੂੰ ਛੱਡ ਕੇ ਮੈਂ ਤਾਂ ਪ੍ਰੇਮ ਭਗਤੀ ਵਿੱਚ ਲੀਨ ਆ ਚੁੱਕੇ ਇਹਦੇ ਰਾਹੀਂ ਉਹਦੇ ਨਾਲ ਜੁੜਿਆ ਜਾ ਸਕਦਾ ਤੋ ਅਸੀਂ ਇਹਦੇ ਸ਼ਬਦ ਬਾਰੇ ਸਮਝਿਆ ਜਾ ਰਿਹਾ ਕਿ ਇਥੇ ਗੁਰਬਾਣੀ ਵਿੱਚ ਆਖਿਆ ਆ ਕਿ ਤੀਨੋ ਜਗ ਤੀਨੋ ਜਿਹੜੇ ਕਲ ਕੇਵਲ ਗਾਮੇ ਆਧਾਰ ਇਹ ਗੁਰਬਾਣੀ ਦੇ ਸੱਚ ਦਾ ਹਿੱਸਾ ਨਹੀਂ ਪਰ ਕਿ ਇਥੇ ਪ੍ਰਚਲਿਤ ਖਿਆਲ ਨੂੰ ਹੀ ਉਹਦਾ ਖੰਨਨ ਕੀਤਾ ਗਿਆ ਮੰਡਨ ਨਹੀਂ ਕੀਤਾ ਗਿਆ ਜੀ ਪ੍ਰੋਤਦਾਨ ਨਹੀਂ ਕੀਤੀ ਗਈ ਠੀਕ ਨਹੀਂ ਬਹੁਤ ਵਧੀਆ ਫਿਕਰ ਨਾਲ ਤੁਸੀਂ ਸਾਰਾ ਸਮਝਾਇਆ ਅੱਜ ਅਸੀਂ ਇਸ ਪੂਰਾ ਸ਼ਬਦ ਕੀਤਾ ਪਿਛਲੀ ਵਾਰੀ ਸ਼ੁਰੂ ਕੀਤਾ ਸੀ ਔਰਤ ਕੀ ਬਿਲਕੁਲ ਪੂਰਾ ਯੁੱਗਾਂ ਦੇ ਵਿਸਾਵ ਨਾਲ ਆਈ ਥਿੰਕ ਜਿੰਨਾ ਸੱਜਣਾਂ ਨੇ ਸਾਨੂੰ ਕੁਐਸਚਨ ਪੁੱਛਿਆ ਉਹਨਾਂ ਦੀ ਅਸੀਂ ਸ਼ਾਇਦ ਸੰਤੁਸ਼ਟੀ ਕਰ ਸਕਿਏ ਉਹ ਜੇ ਨਹੀਂ ਵੀ ਤਾਂ ਕਮੈਂਟਸ ਵਿੱਚ ਜਰੂਰ ਸਾਨੂੰ ਮੈਂਸ਼ਨ ਕਰੋ ਜਾਂ ਸਾਨੂੰ ਮੈਸੇਜ ਦਿਓ ਅਸੀਂ ਕੋਸ਼ਿਸ਼ ਕਰਾਂਗੇ ਜੇ ਸਾਡੇ ਕੋਈ ਉਨਤਾਈ ਰਹਿ ਗਈ ਤਾਂ ਅਸੀਂ ਉਹਨੂੰ ਪੂਰਾ ਕਰ ਸਕੀਏ ਭਾਈ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਬੜੇ ਅੱਛੇ ਤਰੀਕੇ ਨਾਲ ਯੂਗਾ ਬਾਰੇ ਸਾਰਾ ਕੁਝ ਦੱਸਿਆ ਅਸੀਂ ਇਹਦੇ ਜੇ ਕਈ ਪਹਿਲੂ ਅਗੇ ਹੈ ਜਿਹੜੇ ਮੇਰੇ ਮਨ ਵਿੱਚ ਆ ਗਏ ਅਸੀਂ ਕਰਾਂਗੇ ਅੱਗੇ ਆਉਣ ਵਾਲੇ ਵਕਤ ਵਿੱਚ ਡਿਸਕਸ ਅਸੀਂ ਇਹਦਾ ਸਾਇੰਟੀਫਿਕ ਪਹਿਲੂ ਵੀ ਲੈ ਕੇ ਚੱਲਾਂਗੇ ਕਿ ਜੋ ਇਹ ਮੰਨਿਆ ਜਾਂਦਾ ਕਿੰਨੇ-ਕਿੰਨੇ ਸਾਲਾਂ ਦੇ ਹੈਗੇ ਆ ਹੋਰ ਕਿਸ ਤਰੀਕੇ ਨਾਲ ਕਿ ਸਾਡੀ ਜਿਹੜੀ ਲੇਟੈਸਟ ਥਿਉਰੀਜ਼ ਆਫ ਸਾਇੰਸ ਆ ਉਹ ਨੂੰ ਮੰਨਦੀਆਂ ਨਹੀਂ ਮੰਨਦੀਆਂ ਈਵੋਲੂਸ਼ਨ ਦੀਆਂ ਥਿਉਰੀਆ ਮੰਨਦੀਆਂ ਕਿ ਨਹੀਂ ਮੰਨਦੀਆਂ ਇਸ ਟੌਪਿਕ ਤੇ ਵੀ ਅਸੀਂ ਗੱਲ ਕਰਾਂਗੇ ਉਹ ਇੱਕ ਵੱਖਰੇ ਪਹਿਲੂ ਆਣਗੇ ਸੋ ਅਸੀਂ ਅੱਜ ਦਾ ਇੱਥੇ ਸੰਕੋਚਦੇ ਹਾਂ ਭਾਈ ਸਾਹਿਬ ਤੁਹਾਡਾ ਤੇ ਸਾਰੇ ਦਰਸ਼ਕਾਂ ਵਾਜਿਲਾਂ ਨੂੰ ਦੇਖਿਆ ਪਲੀਜ਼ ਲਾਈਕ ਕਰਿਆ ਕਰੋ ਸਬਸਕ੍ਰਾਈਬ ਕਰਕੇ ਅੱਗੇ ਭੇਜੋ ਸਾਰਿਆਂ ਨੂੰ ਵਾਗੂ ਜੀ ਦਾ ਸਾਲ ਸਾਰ ਬਿੱਟੀ ਕੀ ਫਤ